Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਪਹਿਲਾਂ ਖਬਰ ਸੰਖੇਪ 'ਚ ਤੇ ਫੇਰ ਦਿਆਂਗੇ ਵਿਸਤਾਰ। ਫਿਰੋਜ਼ਪੁਰ 'ਚ ਅੰਗਰੇਜ਼ਾਂ ਵੱਲੋਂ ਬਣਾਏ 982 ਏਕੜ ਤੇ ਜਹਾਜ਼ ਗਰਾਊਂਡ ਉੱਤੇ ਨਾਜਾਇਜ਼ ਕਬਜ਼ਾ ਕਰਨ ਦੇ ਮਾਮਲੇ 'ਚ ਰਿਟਾਇਰਡ ਕਾਨੂੰਗੋ ਨਿਸ਼ਾਨ ਸਿੰਘ ਦੀ ਪਟੀਸ਼ਨ ਤੇ ਹਾਈ ਕੋਰਟ ਨੇ ਇੱਕ ਬਹੁਤ ਹੀ ਸਖਤ ਆਦੇਸ਼ ਜਾਰੀ ਕੀਤਾ ਹੈ। ਜਸਟਿਸ ਹਰਕੇਸ਼ ਮਨੂਜਾ ਨੇ 21/12/2023 ਨੂੰ ਪੰਜਾਬ ਸਰਕਾਰ ਅਤੇ DC Firozpur Rajesh Dhiman ਨੂੰ ਹੁਕਮ ਦਿੱਤਾ ਕਿ ਏਅਰਫੀਲਡ ਦੀ 15 ਏਕੜ ਮਾਲਕੀ ਦੀ ਜ਼ਮੀਨ ਜੋ ਕਿ ਬਦਲ ਕੇ ਪ੍ਰਾਈਵੇਟ ਲੋਕਾਂ ਦੇ ਨਾਲ ਫਰਾਡ ਰਾਹੀਂ ਕਰ ਦਿੱਤੀ ਗਈ, ਉੱਤੇ 6 ਹਫ਼ਤਿਆਂ ਦੇ ਅੰਦਰ ਅੰਦਰ ਇਨਕੁਆਇਰੀ ਪੂਰੀ ਕਰਕੇ ਕਾਰਵਾਈ ਕੀਤੀ ਜਾਏ। ਨਿਸ਼ਾਨ ਸਿੰਘ ਨੇ ਦੋਸ਼ ਲਾਇਆ ਸੀ ਕਿ ਫਿਰੋਜ਼ਪੁਰ ਦੇ DC Rajesh Dhiman file ਨੱਪੀ ਬੈਠੇ ਹੈ ਅਤੇ ਸਾਰੀ ਇਨਕੁਆਇਰੀ ਭਾਵੇਂ ਪਹਿਲਾਂ ਕੰਪਲੀਟ ਹੋ ਚੁੱਕੀ ਹੈ, 3 ਕੁੱਲ ਇਨਕੁਆਇਰੀਆਂ ਹੋਈਆਂ। ਇਸ ਸਕੈਂਡਲ 'ਚ ਕੁਝ IAS, PCS ਅਤੇ ਮਾਲ ਅਧਿਕਾਰੀ ਸ਼ਾਮਲ ਨੇ ਤੇ ਇਸ ਦੇ ਵਿੱਚ ਕਈ ਕਾਨੂੰਗੋ ਤੇ ਪਟਵਾਰੀ ਸ਼ਾਮਲ ਨੇ। ਜਸਟਿਸ ਮਨੂਜਾ ਨੇ ਕਿਹਾ ਕਿ 6 ਹਫ਼ਤਿਆਂ 'ਚ ਕਾਰਵਾਈ ਜੇ ਨਹੀਂ ਹੁੰਦੀ ਤਾਂ ਪਟੀਸ਼ਨਰ ਯਾਨੀ ਕਿ ਨਿਸ਼ਾਨ ਸਿੰਘ ਦੁਬਾਰਾ ਅਦਾਲਤ ਦਾ ਬੂਹਾ ਖੜਕਾ ਸਕਦਾ ਹੈ ਤੇ ਉਸ ਦਿਨ ਫੇਰ DC Firozpur ਖੁਦ ਅਦਾਲਤ ਦੇ ਵਿੱਚ ਹਾਜ਼ਰ ਹੋਣਗੇ। ਇਹੋ ਜਿਹਾ ਆਦੇਸ਼ ਉਹਨਾਂ ਨੇ ਪੰਜਾਬ ਸਰਕਾਰ ਦੇ ਵਕੀਲ ਨੂੰ ਦਿੱਤਾ। ਹੁਣ ਖਬਰ ਵਿਸਤਾਰ ਨਾਲ। ਜ਼ੀਰਕਪੁਰ 'ਚ ਸਰਕਾਰੀ ਸੰਪਤੀ ਦੀ ਲੁੱਟ ਦੀਆਂ ਦੋ ਖਬਰਾਂ ਅਸੀਂ ਦਸੰਬਰ 23 ਤੇ 24 ਨੂੰ ਐਪੀਸੋਡ ਨੰਬਰ 390, 391 ਰਾਹੀਂ ਪ੍ਰਸਾਰਿਤ ਕੀਤੀਆਂ, ਪਰ ਇਸ ਤੋਂ ਪਹਿਲਾਂ indianarrative.com website ਨਾਲ ਜਦੋਂ ਮੈਂ ਕੰਮ ਕਰਦਾ ਸੀ, ਅਸੀਂ ਕੁਝ ਖਬਰਾਂ ਮਾਰਚ 9, ਮਾਰਚ 31 ਅਤੇ ਫਿਰ ਨਵੰਬਰ 14 ਨੂੰ ਫਿਰੋਜ਼ਪੁਰ ਦੀ ਸਰਕਾਰੀ ਜ਼ਮੀਨ ਜੋ ਕਿ ਏਅਰ ਫੋਰਸ ਦੀ ਸੀ, ਉਸ ਦੀ ਲੁੱਟ ਬਾਰੇ ਦਿੱਤੀਆਂ।
ਤੇ ਫਿਰ ਉਸ ਤੋਂ ਬਾਅਦ punjabdastavez ਦੇ ਐਪੀਸੋਡ 165, 184 ਅਤੇ 348 ਦੇ ਵਿੱਚ ਵੀ ਇਸ ਮਾਮਲੇ ਨੂੰ ਉਠਾਇਆ। ਅੱਜ ਇਸ ਮਾਮਲੇ ਤੇ ਨਵੀਂ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ। ਪੰਜਾਬ ਦਰਦੀ ਰਿਟਾਇਰਡ ਕਾਨੂੰਗੋ ਨਿਸ਼ਾਨ ਸਿੰਘ ਨੇ ਫਿਰੋਜ਼ਪੁਰ 'ਚ ਏਅਰ ਫੋਰਸ ਦੇ ਜਹਾਜ਼ ਗਰਾਊਂਡ ਦੀ ਕਰੋੜਾਂ ਰੁਪਏ ਦੀ 15 ਏਕੜ ਜ਼ਮੀਨ ਦੀ ਮਾਲਕੀ ਜੋ ਕਿ ਬਦਲ ਕੇ ਪ੍ਰਾਈਵੇਟ ਲੋਕਾਂ ਦੇ ਨਾਂ ਕਰ ਦਿੱਤੀ ਗਈ, ਉਸ ਦਾ ਪਰਦਾਫਾਸ਼ ਸਾਡੇ ਚੈਨਲ ਰਾਹੀਂ, ਸਾਡੀ ਕਲਮ ਰਾਹੀਂ ਕੀਤਾ ਸੀ। ਪਹਿਲਾਂ ਦੱਸੀਆਂ ਗਈਆਂ ਤਰੀਕਾਂ ਤੇ ਜੋ ਅਸੀਂ ਇਹ ਮਾਮਲਾ ਉਠਾਇਆ, ਉਸ ਤੋਂ ਤੁਸੀਂ ਜਾਣੂ ਹੋ। ਕਰੀਬ 1 ਸਾਲ ਦੀ ਲੜਾਈ ਤੋਂ ਬਾਅਦ 21/12/2023 ਨੂੰ ਨਿਸ਼ਾਨ ਸਿੰਘ ਨੇ ਹਾਈ ਕੋਰਟ ਰਾਹੀਂ DC Firozpur Rajesh Dhiman, ਇਹ ਉਹ ਸ਼ਖਸ ਨੇ ਜੀ ਜਿਨ੍ਹਾਂ ਦੀ ਮਸ਼ਹੂਰੀ ਅਮਰੂਦ ਬਾਗ ਸਕੈਂਡਲ ਰਾਹੀਂ ਹੋਈ। ਜਸਟਿਸ ਹਰਕੇਸ਼ ਮਨੂਜਾ ਨੇ DC Firozpur ਦੇ ਕੰਨ ਖਿੱਚਦੇ ਹੋਏ ਆਦੇਸ਼ ਦਿੱਤਾ ਕਿ 6 ਹਫ਼ਤਿਆਂ ਦੇ ਵਿੱਚ ਵਿੱਚ ਤੁਸੀਂ ਇਹ ਇਨਕੁਆਇਰੀ ਕੰਪਲੀਟ ਕਰੋ ਅਤੇ ਕਾਰਵਾਈ ਕਰੋ। ਜਹਾਜ਼ ਗਰਾਊਂਡ ਦੀ ਇਨਕੁਆਇਰੀ ਜੇ ਪੂਰੀ ਨਹੀਂ ਹੁੰਦੀ ਤਾਂ ਫਿਰ ਜੱਜ ਸਾਹਿਬ ਨੇ ਕਿਹਾ ਤੁਹਾਨੂੰ ਖੁਦ ਅਗਲੀ ਤਰੀਕ ਤੇ ਹਾਜ਼ਰ ਹੋਣਾ ਪਏਗਾ ਅਦਾਲਤ ਦੇ ਵਿੱਚ। ਜੱਜ ਨੇ ਨਿਸ਼ਾਨ ਸਿੰਘ ਨੂੰ ਕਿਹਾ, ਸਰਦਾਰ ਸਾਹਿਬ, ਜੇ DC ਨੇ ਕਾਰਵਾਈ ਨਾ ਕੀਤੀ ਤਾਂ ਤੁਸੀਂ 6 ਹਫ਼ਤਿਆਂ ਬਾਅਦ ਇਸ ਅਦਾਲਤ ਦਾ ਬੂਹਾ ਦੁਬਾਰਾ ਖੜਕਾਇਓ। ਪੰਜਾਬ ਸਰਕਾਰ ਦੇ ਵਕੀਲ ਅਨਮੋਲ ਸਿੰਘ ਸੰਧੂ ਨੂੰ ਹਦਾਇਤ ਦਿੱਤੀ, ਜੇ DC ਨੇ 6 ਹਫ਼ਤਿਆਂ 'ਚ ਕਾਰਵਾਈ ਨਾ ਕੀਤੀ ਤਾਂ ਆਪਣੇ ਅਫਸਰ ਨੂੰ ਕਹਿ ਦਿਓ ਕਿ ਉਹ ਅਗਲੀ ਤਰੀਕ ਤੇ ਇਸ ਅਦਾਲਤ ਦੇ ਵਿੱਚ ਖੁਦ ਹਾਜ਼ਰ ਹੋਵੇ। 2.5 ਸਾਲ ਹੋ ਚੁੱਕੇ ਹੈ, ਇਸ ਮਾਮਲੇ ਤੇ ਏਅਰ ਫੋਰਸ ਦੇ ਬਾਰੇ ਕੋਈ ਫੈਸਲਾ ਤੁਸੀਂ ਨਹੀਂ ਕੀਤਾ, ਜੱਜ ਨੇ ਕਿਹਾ। ਹੁਣ ਤੱਕ ਪ੍ਰਸ਼ਾਸਨ ਨੇ ਇਹ ਜਾਂਚ ਮੁਕੰਮਲ ਕਰਕੇ ਕਾਰਵਾਈ ਕਿਉਂ ਨਹੀਂ ਕੀਤੀ? ਪਹਿਲੀ ਚਿੱਠੀ ਏਅਰ ਫੋਰਸ ਨੇ 16/4/2021 ਨੂੰ DC Firozpur ਨੂੰ ਲਿਖੀ ਸੀ। ਉਸ ਤੋਂ ਬਾਅਦ ਕੁਝ ਚਿੱਠੀਆਂ ਏਅਰ ਫੋਰਸ ਨੇ ਪੰਜਾਬ ਸਰਕਾਰ ਨੂੰ ਮੁੱਖ ਸਕੱਤਰ ਰਾਹੀਂ ਭੇਜੀਆਂ, ਪਰ 2.5 ਸਾਲ ਗੁਜ਼ਰ ਗਏ, ਕਾਰਵਾਈ ਨਹੀਂ ਹੋਈ। ਦੋਸਤੋ, ਹੁਣ ਤੁਹਾਨੂੰ ਸਾਰਾ ਮਾਮਲਾ ਸਮਝਾਉਂਦੇ ਹਾਂ ਕਿ ਇਹਦੇ ਵਿੱਚ ਕਿਵੇਂ ਕਿਵੇਂ ਗੱਲ ਅੱਗੇ ਤੁਰੀ। ਬਰਤਾਨੀਆ ਦੀ ਸਰਕਾਰ 1939 ਦੇ ਵਿੱਚ 982 ਏਕੜ ਤੇ ਐਡਵਾਂਸ ਏਅਰਫੀਲਡ ਸਥਾਪਿਤ ਕਰਦੀ ਹੈ, ਜਿਸ ਦੀ ਵਰਤੋਂ ਰਾਇਲ ਏਅਰ ਫੋਰਸ ਨੇ ਕੀਤੀ। ਉਸ ਤੋਂ ਬਾਅਦ ਜਦੋਂ ਭਾਰਤ ਆਜ਼ਾਦ ਹੋ ਗਿਆ, ਇਸ ਜਹਾਜ਼ ਗਰਾਊਂਡ ਦੀ ਵਰਤੋਂ 1962, 1965 ਤੇ 1971 ਦੇ ਵਿੱਚ ਇੰਡੀਅਨ ਏਅਰ ਫੋਰਸ ਨੇ ਕੀਤੀ। ਇਸ ਜਹਾਜ਼ ਗਰਾਊਂਡ ਦੇ ਸਾਰੇ ਰਕਬੇ ਦਾ ਕੰਟਰੋਲ ਆਰਮੀ ਕੋਲ ਰਿਹਾ ਤੇ ਐਡਮਿਨਿਸਟ੍ਰੇਟਿਵ ਕੰਟਰੋਲ ਯਾਨੀ ਕਿ ਪ੍ਰਬੰਧਕੀ control air force station Halwara ਜ਼ਿਲ੍ਹਾ ਲੁਧਿਆਣੇ ਕੋਲ ਰਿਹਾ।
ਤੇ ਫਿਰ ਹੁੰਦਾ ਇਹ ਆ ਕਿ 1997 ਦੇ ਵਿੱਚ ਇੱਕ ਲੇਡੀ, ਉਹਦਾ ਨਾਂ ਸੀ ਊਸ਼ਾ ਆਂਸਲ, ਦਿੱਲੀ ਰਹਿੰਦੀ ਸੀ, ਪਿਛੋਕੜ ਉਹਦਾ ਫਿਰੋਜ਼ਪੁਰ ਤੋਂ ਸੀ। ਉਹ ਇੱਕ GPA ਲੈ ਕੇ ਆਉਂਦੀ ਆ, ਯਾਨੀ ਕਿ ਮੁਖਤਿਆਰਨਾਮਾ ਲੈ ਕੇ ਆਉਂਦੀ ਆ, ਜਿਹੜਾ ਉਹਦੇ ਜੀਜੇ ਮਦਨ ਲਾਲ ਨੇ ਉਹਨੂੰ ਦਿੱਤਾ। ਪਰ ਮਦਨ ਲਾਲ 1991 ਚ ਮਰ ਚੁੱਕਾ ਸੀ। 1997 ਚ ਉਹਨੇ ਇਹ GPA ਵਰਤ ਲਈ ਤੇ ਉਸ ਵਕਤ ਦੇ ਤਹਿਸੀਲਦਾਰ ਤੇ ਹੋਰ ਅਫਸਰਾਂ ਨੇ ਇਸ ਚੀਜ਼ ਨੂੰ ਐਕਸੈਪਟ ਕੀਤਾ, ਜੋ ਕਿ ਬਿਲਕੁਲ ਗਲਤ ਸੀ। ਜਦੋਂ ਬੰਦਾ ਮਰ ਜਾਂਦਾ ਹੈ, ਉਹਦੀ ਜਿਹੜੀ GPA ਹੈ, ਮੁਖਤਿਆਰਨਾਮਾ, ਉਹ ਖਾਰਜ ਹੋ ਜਾਂਦਾ ਹੈ। ਇਹ ਜ਼ਮੀਨ ਇਸ ਜਾਲੀ GPA ਨੂੰ ਵਰਤ ਕੇ ਪੰਜ ਪ੍ਰਾਈਵੇਟ ਲੋਕਾਂ ਦੇ ਨਾਂ ਕਰਤੀ ਗਈ। ਇਹ ਜ਼ਮੀਨ ਕਰੋੜਾਂ ਰੁਪਏ ਦੀ ਹੈ, ਸ਼ਹਿਰ ਦੇ ਨਜ਼ਦੀਕ ਹੈ। 1960 ਦੇ ਵਿੱਚ ਭਾਰਤ 'ਚ ਕਾਲ ਪੈ ਗਿਆ ਸੀ, ਅਨਾਜ ਦੀ ਕਮੀ ਹੋ ਗਈ ਸੀ। ਉਸ ਤੋਂ ਬਾਅਦ ਲਾਲ ਬਹਾਦਰ ਸ਼ਾਸਤਰੀ ਪ੍ਰਧਾਨ ਮੰਤਰੀ ਨੇ 1964 ਦੇ ਵਿੱਚ ਇੱਕ ਆਦੇਸ਼ ਜਾਰੀ ਕੀਤਾ ਕਿ ਜਿੰਨੀਆਂ ਵੀ ਜ਼ਮੀਨਾਂ ਕੈਂਟੋਨਮੈਂਟ ਏਰੀਆਜ਼ ਦੇ ਵਿੱਚ ਖਾਲੀ ਪਈਆਂ ਨੇ, ਵਰਤੀਆਂ ਨਹੀਂ ਜਾ ਰਹੀਆਂ, ਉਹਨਾਂ ਤੇ ਖੇਤੀ ਕੀਤੀ ਜਾਏ, ਅਨਾਜ ਪੈਦਾ ਕੀਤਾ ਜਾਏ। ਅਨਾਜ ਪੈਦਾ ਕਰਨ ਲਈ ਕ੍ਰੌਪ ਮੈਨੇਜਰ ਲਾਏ ਗਏ। ਆਸੇ-ਪਾਸੇ ਦੇ ਪਿੰਡਾਂ ਦੇ ਲੋਕਾਂ ਨੂੰ ਕਿਹਾ ਕਿ ਤੁਸੀਂ ਜ਼ਮੀਨ ਵਾਹੋ, ਅਨਾਜ ਪੈਦਾ ਕਰੋ, ਸਰਕਾਰ ਨੂੰ ਦਿਓ ਤੇ ਪੈਸੇ ਵੱਟੋ। ਇਹ ਪ੍ਰੋਸੈਸ ਚੱਲਦਾ ਰਿਹਾ, ਪਰ ਫਿਰ ਅਨਾਜ ਦੀ ਕਮੀ ਖਤਮ ਹੋ ਗਈ ਤੇ ਇਹ ਕ੍ਰੌਪ ਮੈਨੇਜਰਾਂ ਨੂੰ ਫਾਰਗ ਕਰ ਦਿੱਤਾ ਗਿਆ। ਪਰ ਇਸ ਜ਼ਮੀਨ ਦੇ ਕੁਝ ਕਿਸਾਨ ਜਾਂ ਕਹੋ ਕ੍ਰੌਪ ਮੈਨੇਜਰ, ਉਹਨਾਂ ਨੇ ਜ਼ਮੀਨ ਦਾ ਕਬਜ਼ਾ ਦੇਣੋਂ ਨਾ ਕਰਤੀ। ਫਿਰ ਇੱਕ ਕਾਨੂੰਨੀ ਲੜਾਈ ਹੋਈ, ਫਿਰ ਸਰਕਾਰ ਜਿੱਤ ਗਈ ਤੇ ਇਹ ਬਰਖਾਸਤ ਕਰਤੇ ਗਏ। ਜਮਾਬੰਦੀ ਹਮੇਸ਼ਾ ਹੀ ਇਸ ਜ਼ਮੀਨ ਦੀ, ਏਅਰਫੀਲਡ ਦੀ, ਭਾਰਤ ਸਰਕਾਰ ਦੇ ਨਾਮ ਰਹੀ, ਫੌਜ ਦੇ ਨਾਮ ਰਹੀ। ਪਰ ਦਿਲਚਸਪ ਗੱਲ ਇਹ ਹੈ ਕਿ ਮਾਲ ਅਧਿਕਾਰੀਆਂ ਦੀ ਮਿਲੀ ਭੁਗਤ ਨਾਲ ਆ ਜਿਹੜੇ ਊਸ਼ਾ ਆਂਸਲ ਦੇ ਜੀਜਾ ਜੀ ਮਦਨ ਲਾਲ ਹੋਰੀ, ਉਹ ਆਪਣੇ ਨਾਂ ਕਰਾਉਂਦੇ ਰਹੇ। ਅੱਗੇ ਜਿਹੜੇ ਪੰਜ ਵਿਅਕਤੀ ਉਹਨਾਂ ਨੂੰ ਵੇਚੀ ਜ਼ਮੀਨ, ਉਹਨਾਂ ਨੇ ਵੀ ਗਰਦੌਰੀਆਂ ਆਪਣੇ ਨਾਂ ਕਰਵਾਈਆਂ। ਤੇ ਅਸੀਂ ਇਸ ਜਹਾਜ਼ ਫੀਲਡ ਦਾ ਦੌਰਾ ਕੀਤਾ ਸੀ। ਇੱਥੇ ਆਸੇ-ਪਾਸੇ ਫੌਜ ਦਾ ਪਹਿਰਾ ਹੈ, ਆਸੇ-ਪਾਸੇ ਬਹੁਤ ਦਰਖਤ ਲੱਗੇ ਹੈ, ਅੰਦਰ ਬੰਦਾ ਕੋਈ ਵੜ ਨਹੀਂ ਸਕਦਾ। ਤੇ ਉੱਥੋਂ ਦੇ ਪਟਵਾਰੀ ਕਾਨੂੰਗੋ ਇਸ ਜ਼ਮੀਨ ਤੇ ਫਸਲ ਖੜੀ ਵਿਖਾਈ ਜਾਂਦੀ ਹੈ ਔਰ ਇਸ ਜ਼ਮੀਨ ਦਾ ਕਾਫੀ ਰਕਬਾ ਕੰਕਰੀਟ ਹੈ, ਪੱਕਾ ਹੈ, ਤੇ ਫਿਰ ਉੱਥੇ ਫਸਲ ਕਿਵੇਂ ਹੋ ਸਕਦੀ ਹੈ? ਤੁਸੀਂ ਵੇਖ ਲਓ ਕਿ ਸਾਡੇ ਇਹ ਮਾਲ ਅਧਿਕਾਰੀ ਕਾਰਨਾਮੇ ਕਰਦੇ ਕੀ ਆ। ਤੇ ਇਹੀ ਕੁਛ ਕੀਤਾ ਇਹਨਾਂ ਨੇ ਜ਼ੀਰਕਪੁਰ ਦੀ ਸ਼ਾਮਲਾਟ ਦੇ ਜ਼ਮੀਨ ਤੇ, ਜਿਹਦੇ ਵੇਰਵੇ ਅਸੀਂ ਤੁਹਾਨੂੰ ਪਿਛਲੇ ਆਪਣੇ ਐਪੀਸੋਡ 390 ਤੇ 91 ਵਿੱਚ ਦੇ ਚੁੱਕੇ ਹਾਂ, ਉਹਦੇ ਵਿੱਚ ਇੱਕ ਐਕਸ MLA ਨੇ ਉਹ ਜ਼ਮੀਨ ਆਪਣੇ ਨਾਮ ਕਰਵਾਈ। ਇੱਥੇ ਇਹ ਸਰਕਾਰੀ ਜ਼ਮੀਨ ਪੰਜ ਪ੍ਰਾਈਵੇਟ ਲੋਕ ਫੌਜ ਦੀ ਜ਼ਮੀਨ ਆਪਣੇ ਨਾਂ ਕਰਾ ਗਏ। ਹੋਰ ਦੱਸ ਦਿੰਦੇ ਆ, ਇਹ ਗੱਲ ਇੱਥੇ ਹੀ ਨਹੀਂ ਮੁੱਕਦੀ ਤਹਿਸੀਲਦਾਰਾਂ ਤੇ, ਗੱਲ ਆਉਂਦੀ ਆ SDM ਉਸ ਵਕਤ ਦੇ ਫਿਰੋਜ਼ਪੁਰ 'ਚ ਜੋ ਤਾਇਨਾਤ ਸੀ DPS Kharbanda, ਜੋ ਹੁਣ ਪ੍ਰਮੋਟ ਹੋ ਕੇ IAS ਬਣ ਕੇ ਚੰਡੀਗੜ੍ਹ ਤਾਇਨਾਤ ਨੇ। ਉਹਨਾਂ ਨੇ ਇਸ ਰਜਿਸਟਰੀ ਤੋਂ ਬਾਅਦ, ਗਰਦੌਰੀਆਂ ਤੋਂ ਬਾਅਦ ਇਸ ਜ਼ਮੀਨ ਦਾ ਇੰਤਕਾਲ ਚੜਾਉਣ ਦੇ ਆਦੇਸ਼ ਤਹਿਸੀਲਦਾਰ ਨੂੰ ਦਿੱਤੇ। ਭਾਵੇਂ ਕਿ ਤਹਿਸੀਲਦਾਰ ਨੇ, ਉਸ ਵਕਤ ਦੇ ਤਹਿਸੀਲਦਾਰ ਨੇ ਇਹ ਜ਼ਿਕਰ ਕੀਤਾ ਸੀ ਕੰਮ ਸ਼ੱਕੀ ਲੱਗਦਾ SDM ਸਾਹਿਬ, ਪਰ SDM ਕਹਿੰਦਾ ਤੈਨੂੰ ਹਦਾਇਤ ਕਰਦਾ, ਤੂੰ ਇੰਤਕਾਲ ਕਰ। ਇੰਤਕਾਲ ਹੋ ਗਿਆ। ਇੰਤਕਾਲ ਹੋਣ ਤੋਂ ਬਾਅਦ ਸੰਨ 2000 ਦੇ ਵਿੱਚ ਇਹ ਸ਼ਖਸ ਕੋਰਟ ਚਲੇ ਜਾਂਦੇ ਆ ਅਤੇ ਉੱਥੇ ਜਾ ਕੇ ਕਹਿੰਦੇ ਆ ਕਿ ਜੀ ਅਸੀਂ ਤਾਂ ਬੜੇ ਅਮਨ ਅਮਾਨ ਨਾਲ ਖੇਤੀ ਕਰਦੇ ਸੀ, ਸਾਨੂੰ ਫੌਜ ਨੇ ਡੰਡੇ ਮਾਰ ਕੇ ਕੱਢਤਾ, ਸਾਨੂੰ ਸਾਡਾ ਕਬਜ਼ਾ ਦਵਾਇਆ ਜਾਏ। ਆਹ ਵੇਖੋ ਸਾਡੀ ਰਜਿਸਟਰੀ, ਆਹ ਵੇਖੋ ਸਾਡੀ ਗਰਦੌਰੀ, ਆਹ ਵੇਖੋ ਸਾਡਾ ਇੰਤਕਾਲ। ਕੋਰਟ ਨੇ ਗੱਲਬਾਤ ਸੁਣਨੀ ਸ਼ੁਰੂ ਕੀਤੀ। ਖੈਰ, ਅਖੀਰ 'ਚ ਕੀ ਹੋਇਆ ਜੀ, ਇੱਕ ਐਡੀਸ਼ਨਲ ਸੈਸ਼ਨ ਜੱਜ ਟੱਕਰ ਜਾਂਦਾ ਇਹਨਾਂ ਨੂੰ। ਥੱਲੋਂ ਕੇਸ ਕਈ ਵਾਰੀ ਡਿਫਾਲਟ, ਡਿਸਮਿਸਡ ਇਨ ਡਿਫਾਲਟ ਹੋਇਆ। ਇਸ ਐਡੀਸ਼ਨਲ ਸੈਸ਼ਨ ਜੱਜ ਦਾ ਨਾਂ ਹੈਗਾ ਸੰਚਿਤ ਸ਼ਰਮਾ। ਇਹ ਅੱਜ ਕੱਲ੍ਹ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ OSD registry ਲੱਗਿਆ ਹੋਇਆ। ਇਹਦੇ ਬਾਰੇ ਵੀ ਅਸੀਂ ਦੋ ਤਿੰਨ ਖਬਰਾਂ ਕਰ ਚੁੱਕੇ ਹਾਂ, ਪਰ ਇਸ ਦੇ ਉੱਤੇ ਹਜੇ ਹਾਈ ਕੋਰਟ ਦੀ ਨਜ਼ਰ ਪਈ ਨਹੀਂ। ਇਹ ਜੱਜ ਸਾਹਿਬ ਸ਼ਰਮਾ ਜੀ ਕਹਿੰਦੇ ਕੀ ਆ? ਇਹ ਫੌਜ ਨੂੰ ਕਹਿੰਦੇ ਆ ਕਿ ਤੁਸੀਂ ਟਿੰਡ ਫੋੜੀ ਚੱਕੋ ਤੇ ਨਿਕਲੋ, ਇਹ ਜ਼ਮੀਨ ਤਾਂ ਇਹ ਕਾਸ਼ਤਕਾਰਾਂ ਦੀ ਹੈ ਜਿਨ੍ਹਾਂ ਦੇ ਨਾਂ ਤੇ ਗਰਦੌਰੀ ਬੋਲਦੀ ਆ। ਆਰਮੀ ਦੇ ਵਕੀਲ ਨੇ ਬੇਨਤੀ ਕੀਤੀ ਇਸ ਜੱਜ ਸਾਹਿਬ ਨੂੰ ਕਿ ਜੱਜ ਸਾਹਿਬ ਸਪੌਟ ਇਨਸਪੈਕਸ਼ਨ ਕਰਾ ਦਿਓ, ਤੁਸੀਂ ਇੱਕ ਕਮਿਸ਼ਨ ਬਣਾ ਦਿਓ, ਉਹ 'ਚ ਤੁਸੀਂ ਫੌਜ ਦੇ ਅਧਿਕਾਰੀ, ਪ੍ਰਸ਼ਾਸਨ ਦੇ ਅਧਿਕਾਰੀ, ਕੁਝ ਇੰਜੀਨੀਅਰ ਤੇ ਕੁਝ ਖੇਤੀਬਾੜੀ ਮਾਹਰ ਉਹਦੇ ਵਿੱਚ ਸ਼ਾਮਲ ਕਰ ਲਓ। ਜੱਜ ਸਾਹਿਬ ਕਹਿੰਦੇ ਨਥਿੰਗ ਡੂਇੰਗ, ਮੈਂ ਜਸਟਿਸ ਤੁਰੰਤ ਦੇਊਂਗਾ, ਤੇ ਜਸਟਿਸ ਉਹਨਾਂ ਨੇ ਦੇਤਾ। ਇਹ ਰੇੜਕਾ ਵੀ ਹਜੇ ਚੱਲਦਾ, ਇਹਦੇ ਤੇ ਵੀ ਅਪੀਲ ਹਜੇ ਹਾਈ ਕੋਰਟ ਦੇ ਵਿੱਚ ਚੱਲਦੀ ਆ। ਜਦੋਂ ਅਸੀਂ ਇਹ ਪਹਿਲੀ ਖਬਰ ਮਾਰਚ ਦੇ ਮਹੀਨੇ ਕੀਤੀ, ਅਸੀਂ DC Rajesh Dhiman ਅਮਰੂਦ ਸਕੈਂਡਲ ਫੇਮ ਦਾ ਉਹਦੇ ਨਾਲ ਗੱਲ ਕੀਤੀ। ਬੜਾ ਫਨੀ ਆਰਗੂਮੈਂਟ ਦਿੱਤਾ, ਤੁਹਾਨੂੰ ਸੁਣਾਉਣਾ। ਕਹਿੰਦੇ ਜੀ ਤੱਗੜ ਸਾਹਿਬ, ਅਸੀਂ ਉਹ ਰਿਕਾਰਡ ਲੱਭ ਰਹੇ ਹਾਂ, ਨੋਟੀਫਿਕੇਸ਼ਨ ਜੋ ਅੰਗਰੇਜ਼ਾਂ ਨੇ ਕੀਤੀ ਸੀ ਜਦੋਂ ਇਹ ਜ਼ਮੀਨ ਐਕਵਾਇਰ ਹੋਈ ਸੀ, ਕਿਸਾਨਾਂ ਤੋਂ ਲਈ ਸੀ। ਅਸੀਂ ਵੇਖਣਾ ਕਿ ਇਹਨਾਂ ਨੂੰ ਅਦਾਇਗੀ ਯਾਨੀ ਕਿ ਪੈਸਾ ਟਕਾ ਦੇਤਾ ਸੀ ਕਿ ਨਹੀਂ ਦੇਤਾ ਸੀ। ਇਹ ਰਿਕਾਰਡ ਦਿੱਲੀ ਦੇ ਵਿੱਚ ਬੰਦਾ ਭੇਜਿਆ ਸੀ, ਉੱਥੋਂ ਮਿਲਿਆ ਨਹੀਂ, ਹੋ ਸਕਦਾ ਇਹ ਪਾਕਿਸਤਾਨ 'ਚ ਪਿਆ ਹੋਵੇ। ਤੇ ਮੈਂ ਉਹਨੂੰ ਆਖਿਆ DC ਸਾਹਿਬ, ਕਿਹੜੇ ਪਾਸੇ ਤੁਰੇ ਹੋ ਤੁਸੀਂ? ਗੱਲ ਤਾਂ ਇੰਨੀ ਹੈ, ਪਾਵਰ ਆਫ ਅਟਾਰਨੀ 1997 ਚ ਵਰਤੀ ਗਈ, ਬੰਦਾ ਮਰ ਗਿਆ 1991 ਚ ਤੇ ਰੇੜਕਾ ਹੀ ਖਤਮ ਹੋ ਗਿਆ। ਕਿਉਂ ਕੰਨ ਪੁੱਠਾ ਫੜਦੇ ਹੋ ਤੁਸੀਂ? ਕੋਈ ਜਵਾਬ ਹੈ ਨਹੀਂ ਸੀ। ਖੈਰ, ਉਸ ਤੋਂ ਬਾਅਦ ਇਸ DC ਨੇ FCR ਨੂੰ ਤੇ ਕਈ ਹੋਰ ਅਫਸਰਾਂ ਨੂੰ ਉਹ ਰਿਪੋਰਟ ਬਣਾ ਕੇ ਭੇਜੀ, ਇਨਕਨਕਲੂਸਿਵ ਰਿਪੋਰਟ, ਯਾਨੀ ਕਿਸੇ ਨਤੀਜੇ ਤੇ ਨਹੀਂ ਪਹੁੰਚਿਆ। ਕਹਿੰਦਾ ਜੀ ਉਹ ਅਸੀਂ ਰਿਕਾਰਡ ਲੱਭਦੇ ਹਾਂ, ਜਦੋਂ ਲੱਭੂਗਾ ਫੈਸਲਾ ਕਰ। ਉਹ ਭਾਈ ਲੋੜ ਕਾਹਦੀ ਸੀ? ਗੱਲ ਤਾਂ ਇੰਨੀ ਆ ਕਿ GPA valid ਹੈ ਕਿ ਇਨਵੈਲਿਡ ਹੈ। ਜ਼ਮੀਨ 15 ਏਕੜ ਦਾ ਰੌਲਾ, ਜ਼ਮੀਨ 982 ਏਕੜ ਦਾ ਰੌਲਾ ਨਹੀਂ, ਉਹਦੇ ਤੇ ਕੋਈ ਕਲੇਮੈਂਟ ਨਹੀਂ, ਤੇ ਫਿਰ ਤੂੰ ਨੋਟੀਫਿਕੇਸ਼ਨ ਕਾਹਦੇ ਲਈ ਲੱਭਦਾ ਫਿਰਦਾ? ਔਰ ਦੱਸਦਿਆਂ ਤੁਹਾਨੂੰ ਦੋਸਤੋ, ਇਹ DC Dhiman ਪਹਿਲਾਂ ਤਹਿਸੀਲਦਾਰ ਹੁੰਦਾ ਸੀ। ਇਹਦੇ ਤਹਿਸੀਲਦਾਰ ਹੁੰਦੇ ਹੋਏ ਦੇ ਕਿੱਸੇ ਕਦੇ ਤੁਹਾਨੂੰ ਵਕਤ ਮਿਲਿਆ ਤਾਂ ਸੁਣਾਉਂਗਾ। ਰਜੇਸ਼ ਧੀਮਾਨ ਦੇ ਆਰਗੂਮੈਂਟ ਤੋਂ ਬਾਅਦ ਅਸੀਂ ਡਾਇਰੈਕਟਰ ਲੈਂਡ ਰਿਕਾਰਡਸ, ਜੋ ਕਿ ਮੇਰੇ ਇੱਕ ਮਿੱਤਰ ਨੇ, ਰਿਟਾਇਰ ਹੋ ਚੁੱਕੇ ਆ, ਉਹਨਾਂ ਨਾਲ ਸੰਪਰਕ ਕੀਤਾ ਸੀ। ਉਹਨਾਂ ਨੇ ਸਾਨੂੰ ਬਿਲਕੁਲ ਇਹੀ ਕਿਹਾ ਕਿ ਬਿਲਕੁਲ ਲੋੜ ਹੈ ਨਹੀਂ ਨੋਟੀਫਿਕੇਸ਼ਨ ਲੱਭਣ ਦੀ ਤੇ ਉਸ ਵਕਤ ਦੀਆਂ ਪੇਮੈਂਟਸ ਲੱਭਣ ਦੀ। ਇਹ DC ਨੂੰ ਤੁਸੀਂ ਕਹਿੰਦੇ ਸਮਝਾਓ। ਮੈਂ ਕਿਹਾ ਜੀ ਮੇਰੀ ਤਾਂ ਸਮਝਦਾ ਨਹੀਂ ਗੱਲ। ਤੇ ਖੈਰ ਅਲਟੀਮੇਟਲੀ ਹੁਣ ਮਾਮਲਾ ਹਾਈ ਕੋਰਟ ਚਲਿਆ ਗਿਆ। ਹੁਣ ਹਾਈ ਕੋਰਟ ਨੇ ਜਦੋਂ ਖਿੱਚੇ ਕੰਨ, 6 ਹਫ਼ਤਿਆਂ ਦਾ ਦਿੱਤਾ ਸਮਾਂ, ਵੇਖਦੇ ਹਾਂ ਹੁਣ ਕਰਦਾ ਕੀ ਹੈ ਇਹ DC।
Sir, 16/4/21 ਨੂੰ ਏਅਰ ਫੋਰਸ ਦੇ ਅਫਸਰਾਂ ਨੇ ਦਰਖਾਸਤ ਦਿੱਤੀ DC Firozpur ਨੂੰ ਤੇ ਹੋਰ ਅਫਸਰਾਂ ਨੂੰ। 16/4/21 ਨੂੰ DC Firozpur, DC Chahal ਨੇ ਦਰਖਾਸਤ ਮਾਰਕ ਕੀਤੀ SDM ਨੂੰ। 16/4 ਤੋਂ ਬਾਅਦ 5/5 ਨੂੰ ਲੈਟਰ ਜਾਰੀ ਕਰਦਾ DC। ਦੇਖੋ ਕਿੰਨਾ ਫਰਕ ਹੈ, 16/4/21 ਤੋਂ 5/5/21 ਨੂੰ DC letter ਭੇਜਦਾ SDM Firozpur ਨੂੰ। SDM Firozpur ਤੋਂ ਇਹ ਅਗਾਂਹ ਜਾਂਦਾ ਤਹਿਸੀਲਦਾਰ ਪਟਵਾਰੀ ਕਾਨੂੰਗੋ ਤੱਕ। ਪਟਵਾਰੀ ਇੱਕ ਰਪਟ ਦਰਜ ਕਰਦਾ, ਉਹ ਡੇਟ ਹੈਗੀ ਆ 28/7/21, 28/7/21। ਇਹ ਜਿਹੜਾ ਸਾਰਾ ਮੈਟਰ ਸੀ DC ਤੋਂ ਲੈ ਕੇ SDM, ਤਹਿਸੀਲਦਾਰ, ਪਟਵਾਰੀ ਤੱਕ ਉਹਨਾਂ ਦੇ ਧਿਆਨ 'ਚ ਆ ਗਿਆ ਸੀਗਾ ਏਅਰ ਫੋਰਸ ਦਾ ਮੈਟਰ, ਜਹਾਜ਼ ਗਰਾਊਂਡ ਦਾ ਮੈਟਰ। ਬਟ ਇਹਨਾਂ ਨੇ 28/7/21 ਤੋਂ ਪਟਵਾਰੀ ਦੇ ਧਿਆਨ 'ਚ ਆ ਗਿਆ, ਤਹਿਸੀਲਦਾਰ, ਜਿੰਨੇ ਵੀ DC ਉਸ ਤੋਂ ਬਾਅਦ ਆਏ, ਇਹਦੇ ਤੇ ਕਿਸੇ ਵੀ ਨੇ ਗੌਰ ਨਹੀਂ ਕੀਤੀ। ਸਾਰੇ ਡੀਸੀਆਂ ਦੇ ਧਿਆਨ 'ਚ ਸੀ ਮੈਟਰ, ਪਟਵਾਰੀਆਂ ਦੇ, ਤਹਿਸੀਲਦਾਰਾਂ ਦੇ, ਐਸਡੀਐਮਾਂ ਦੇ। 21 ਤੋਂ ਬਾਅਦ, 21 ਦੀ ਦਰਖਾਸਤ ਤੋਂ ਬਾਅਦ ਸਾਰੇ DC ਅੱਜ ਤੱਕ ਸੁੱਤੇ ਰਹੇ, ਇਸ ਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ। ਕਿਉਂ ਕਿ ਇਹ ਸਭ ਮਿਲੀ ਭੁਗਤ ਦਾ ਚੱਕਰ ਸੀਗਾ। DC ਜਿਵੇਂ ਮਰਜ਼ੀ ਸੀ, DC ਆਪਦੀ ਮਰਜ਼ੀ ਨਾਲ ਕੰਮ ਕਰਦਾ ਸੀ। DC ਨੇ ਪਟਵਾਰੀ ਨੂੰ ਅੱਜ ਤੱਕ ਗਰਦੌਰੀ ਨਹੀਂ ਬਦਲਣ ਦਿੱਤੀ। ਜੇ DC ਚਾਹੁੰਦਾ ਤੇ ਗਰਦੌਰੀ ਅੱਜ ਤੱਕ ਬਦਲ ਜਾਂਦੀ ਉਹਨਾਂ ਬੰਦਿਆਂ ਦੇ ਨਾਂ ਤੋਂ, ਪਰ ਮਾਲਕੀ ਵੀ ਬਦਲ ਜਾਂਦੀ, ਸਭ ਕੁਝ ਸਹੀ ਹੋ ਜਾਂਦਾ। ਪਰ DC ਜੇ ਚਾਹੁੰਦਾ, ਕਿਸੇ DC ਨੇ ਵੀ ਧਿਆਨ ਨਹੀਂ ਕੀਤਾ ਏਅਰ ਫੋਰਸ ਦੇ ਮੈਟਰ ਵੱਲ। ਸਭ ਚੁੱਪ ਕਰਕੇ ਬੈਠੇ ਰਹੇ, ਹੱਥ ਤੇ ਹੱਥ ਧਰ ਕੇ। ਪ੍ਰੈਸ਼ਰ ਸੀ ਜਾਂ ਕੀ ਸੀ, ਇਹਨਾਂ ਦੀ ਮਿਲੀ ਭੁਗਤ ਸੀ, ਇਹਨਾਂ ਨੇ ਨਹੀਂ ਕੀਤਾ। ਬਟ ਮੈਨੂੰ ਹੁਣ ਹਾਈ ਕੋਰਟ 'ਚ ਜਾ ਕੇ ਇਨਸਾਫ ਲੈਣ ਖਾਤਰ ਜਾਣਾ ਪਿਆ ਹਾਈ ਕੋਰਟ ਦੇ ਵਿੱਚ।
ਕਿਉਂ ਨਹੀਂ ਕਿਸੇ DC ਨੇ ਕੰਮ ਕੀਤਾ? ਸੰਨ 1997 ਤੋਂ ਲੈ ਕੇ ਅੱਜ ਤੱਕ ਸਭ ਦੇ ਧਿਆਨ 'ਚ ਸੀਗਾ ਇਹ ਵੀ ਇਹ ਗਲਤ ਹੋ ਰਿਹਾ ਹੈ, ਗਲਤ ਹੋ ਰਿਹਾ ਹੈ। ਜਦੋਂ ਮਾਲਕੀ ਟੁੱਟ ਚੁੱਕੀ ਸੀ, ਪੈਸੇ ਲਏ ਜਾ ਚੁੱਕੇ ਸੀ, ਸਭ ਨੂੰ ਪਤਾ ਸੀ ਅਫਸਰਾਂ ਨੂੰ 1997 ਤੋਂ ਲੈ ਕੇ ਅੱਜ ਤੱਕ, ਪਰ ਕਿਸੇ ਵੀ ਅਫਸਰ ਨੇ ਇਹਦੇ ਵੱਲ ਧਿਆਨ ਨਹੀਂ ਦਿੱਤਾ ਕਿਉਂਕਿ ਸਭ ਦੀ ਮਿਲੀ ਭੁਗਤ ਸੀ।
ਹੁਣ ਡੀਸੀਆਂ ਦੀ ਗੱਲ ਤੁਰੀ ਹੈ, ਜ਼ਰਾ ਜ਼ਿਕਰ ਕਰਦਾ ਚੱਲਾਂ ਪਠਾਨਕੋਟ ਦੇ DC ਦੀ ਗੱਲ, ਉਹਦਾ ਜ਼ਿਕਰ ਕਰ ਚੱਲਾਂ। ਹਰਬੀਰ ਸਿੰਘ DC, ਉਸ ਬੰਦੇ ਨੇ ਆਪਣੀ ਕੋਠੀ ਦੀ ਜ਼ਮੀਨ ਹੀ ਵੇਚਤੀ, ਯਾਨੀ ਕਿ ਸਪੁਰਦ ਕਰਤੀ ਕਿਹਦੇ? ਆਪਣੇ ਨਾਲ ਦੇ ਗੁਆਂਢੀ ਪਲਾਟ ਹੋਲਡਰ ਦੇ। ਉਸ ਪਰਿਵਾਰ ਨੂੰ, ਇੱਕ ਸਨਅਤੀ ਪਰਿਵਾਰ, ਉਹਨੂੰ ਕਹਿੰਦੇ ਇਹ ਤਾਂ ਤੇਰੀ ਹੈ, ਤੂੰ ਲੈ ਜਾ, ਲੈ ਜਾ। ਜਾਣਕਾਰੀ ਫਿਰ ਜੋ ਸਰਕਾਰ ਨੂੰ ਮਿਲੀ, ਜਿਹੜੇ ਉੱਥੇ SDO ਨੇ ਉਹਨੂੰ ਕਿਹਾ ਜੀ ਆ ਸਾਡੀ ਜ਼ਮੀਨ ਹੈ ਇਰੀਗੇਸ਼ਨ ਦੀ, ਆ ਕੀ ਕਰੀ ਜਾਂਦੇ? ਉਹ ਕਹਿੰਦਾ ਤੂੰ ਚੁੱਪ ਕਰ ਜਾ, ਪਰਚਾ ਦਰਜ ਕਰਾ ਦੂੰ, ਅੰਦਰ ਦੇ ਦੂੰ। ਖੈਰ, ਉਹ ਸਾਰਾ ਕੁਝ ਫਿਰ ਇਨਕੁਆਇਰੀ ਦੇ ਵਿੱਚ ਸਾਬਤ ਹੋਇਆ। ਕ੍ਰਿਸ਼ਨ ਕੁਮਾਰ IAS ਨੇ ਵਧੀਆ ਕੰਮ ਕਰਦੇ ਹੋਏ ਆਪਣੀ ਰਿਪੋਰਟ ਪੰਜਾਬ ਸਰਕਾਰ ਨੂੰ ਦਿੱਤੀ। ਉਸ ਦੇ ਉੱਤੇ ਕਮਿਸ਼ਨਰ ਜਲੰਧਰ ਗੁਰਪ੍ਰੀਤ ਸਪਰਾ ਨੇ ਫਿਰ ਫੈਕਟ ਫਾਈਂਡਿੰਗ ਰਿਪੋਰਟ ਦਿੱਤੀ ਤੇ ਇਸ DC ਦਾ ਕਸੂਰ ਕੱਢਿਆ। ਤੇ DC ਸਾਹਿਬ ਮੈਨੂੰ ਕਹਿੰਦੇ, ਬੰਦਾ ਮੈਂ ਸੱਚਾ ਪੱਕਾ ਤੇ ਮੈਂ ਤਾਂ ਕਦੇ ਕੁਛ ਕੀਤਾ ਨਹੀਂ, ਮੈਂ ਓਲਡ ਸਕੂਲ ਆਫ ਬਿਊਰੋਕਰੈਟਸ ਦਾ ਬੰਦਾ ਤੇ ਮੈਂ ਬਹੁਤ ਪਾਰਦਰਸ਼ਤਾ ਨਾਲ ਚੱਲਦਾ। ਇੱਕ ਹੋਰ ਕਹਿ ਕੇ ਜਾਂਦੇ ਜਾਂਦੇ ਗੱਲ ਮੈਨੂੰ ਕਹਿੰਦੇ ਜੀ ਮੈਨੂੰ ਤਾਂ ਕਮਿਸ਼ਨਰ ਸਪਰਾ ਨੇ ਕਲੀਨ ਚਿੱਟ ਦੇ ਦਿੱਤੀ। ਮੈਂ ਅੱਛਾ ਜੀ, ਰਿਪੋਰਟ ਹੈਗੀ? ਮੈਂ ਦੇਖੀ ਨਹੀਂ। ਕਹਿੰਦੇ ਮੈਂ ਚਲੀ ਗਈ ਚੀਫ ਸੈਕਟਰੀ ਕੋਲ, ਚੀਫ ਸੈਕਟਰੀ ਨੂੰ ਦੇਤੀ, ਮੈਨੂੰ ਤਾਂ ਕਲੀਨ ਚਿੱਟ ਮਿਲ ਗਈ। ਮਕਸਦ ਇਹ ਸੀ ਕਿ ਪੰਜਾਬ ਦਸਤਾਵੇਜ਼ ਅਗਲੇ ਦਿਨ ਖਬਰ ਨਾ ਚਲਾਵੇ। ਖੈਰ, ਅਸੀਂ ਮੁੱਖ ਸਕੱਤਰ ਨਾਲ ਸੰਪਰਕ ਕੀਤਾ। ਮੁੱਖ ਸਕੱਤਰ ਨੇ ਸਾਨੂੰ ਕਿਹਾ ਮੇਰੇ ਕੋਲ ਤਾਂ ਪਹੁੰਚੀ ਨਹੀਂ, ਮੈਂ ਤਾਂ ਪੜ੍ਹੀ ਨਹੀਂ, ਇਹ ਕਿੱਥੋਂ ਕਹੀ ਜਾਂਦਾ DC। ਖੈਰ, ਅਸੀਂ ਖਬਰ ਕੀਤੀ, ਉਸ ਤੋਂ ਬਾਅਦ ਉਸ ਨੂੰ ਹੁਣ ਸ਼ੋਅ ਕਾਜ਼ ਨੋਟਿਸ ਜਾਰੀ ਹੋ ਚੁੱਕਿਆ। ਇਹ ਤਾਂ ਸੀ ਗੱਲ DCs ਦੀ। ਹੁਣ ਆਉਂਦੇ ਹਾਂ ਜੀ ਨਾਓ ਆ ਠੀਕ ਸਾਡਾ ਕੀ ਮੰਨਣਾ, ਲੋਕਾਂ ਦੀ ਅਦਾਲਤਾਂ 'ਚ ਖੱਜਲ ਖੁਆਰੀ ਨੂੰ ਰੋਕਣਾ ਚਾਹੀਦਾ। ਇਸ ਦੇ ਲਈ ਭਾਵੇਂ ਸਰਕਾਰ ਨੂੰ ਕੋਈ ਵੀ ਕਦਮ ਚੱਕਣਾ ਪਏ, ਪਰ ਆਦਤ ਪੈ ਚੁੱਕੀ ਹੈ ਅਫਸਰਸ਼ਾਹੀ ਨੂੰ ਕਿ ਕੰਨ ਖਿਚਾਉਣ ਤੋਂ ਬਿਨਾਂ ਇਹਨਾਂ ਨੇ ਕੰਮ ਕਰਨਾ ਨਹੀਂ, ਡੱਕਾ ਤੋੜਨਾ ਨਹੀਂ। ਇੱਥੇ ਹੋਰ ਕਹਿ ਚੱਲਾਂ ਕਿ ਇਹ ਜਿਹੜਾ DC Rajesh Dhiman ਹੈ, ਕਿੰਨਾ ਜ਼ਿਕਰ ਇਹਦਾ ਅਮਰੂਦ ਸਕੈਂਡਲ 'ਚ ਹੋਇਆ ਤੇ ਫਿਰ ਮੁੱਖ ਮੰਤਰੀ ਭਗਵੰਤ ਮਾਨ ਨੇ ਐਕਸ਼ਨ ਕੀ ਲਿਆ। ਮੁੱਖ ਮੰਤਰੀ ਕਹਿੰਦਾ ਕਿ ਸਾਡੀ ਸਰਕਾਰ ਬਹੁਤ ਕੱਟੜ ਇਮਾਨਦਾਰ ਆ। ਜੇ ਇਮਾਨਦਾਰ ਤੁਸੀਂ ਖੁਦ ਹੋ ਤੇ ਥੱਲੇ ਬੰਦੇ ਵੀ ਇਮਾਨਦਾਰ ਨਾਲ ਰੱਖੋ। ਬੰਦੇ ਤੁਸੀਂ ਰੱਖਦੇ ਹੋ ਦਾਗੀ, ਫਿਰ ਮਾਨ ਸਾਹਿਬ ਕਹਿੰਦੇ ਹੋ ਕਿ ਕੱਟੜ ਸਰਕਾਰ ਹੈ। ਇਹਦੇ ਨਾਲ ਕੀ ਹੁੰਦਾ? ਇਹਦੇ ਨਾਲ ਲੋਕਾਂ ਦੇ ਮਨ ਦੇ ਵਿੱਚ ਸ਼ੰਕੇ ਜਾਗਦੇ ਆ ਤੁਹਾਡੀ ਇਮਾਨਦਾਰੀ ਤੇ, ਤੁਹਾਡੀ ਸਰਕਾਰ ਦੀ ਇਮਾਨਦਾਰੀ ਤੇ। ਇਹੋ ਜਿਹੀਆਂ ਹਰਕਤਾਂ ਨਾ ਕਰੋ ਮੇਰੇ ਨਿੱਕੇ ਵੀਰ, ਸਮਝੋ, ਸਹੀ ਪਾਸੇ ਤੁਰੋ। ਪੁਆਇੰਟ ਨੰਬਰ 2, ਜਿਹੜੇ DCs, SDMs ਅਤੇ ਮਾਲ ਅਧਿਕਾਰੀਆਂ ਦੀ ਨਲਾਇਕੀ ਨਾਲ ਇਹ ਠੱਗੀ ਭਾਰਤੀ ਫੌਜ ਨਾਲ ਵੱਜ ਰਹੀ ਸੀ, ਉਹਦੇ ਵਿੱਚ ਜੱਜ ਵੀ ਸ਼ਾਮਲ ਹੈ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਮੁੱਖ ਮੰਤਰੀ ਭਗਵੰਤ ਮਾਨ ਦੇ ਨਜ਼ਰ ਦੇ ਵਿੱਚ ਗੱਲ ਸਪਸ਼ਟ ਹੋ ਜਾਣੀ ਚਾਹੀਦੀ ਹੈ। FIR ਦਰਜ ਕਰਨਾ ਬਿਲਕੁਲ ਸਹੀ ਰਹੇਗਾ। ਪੁਆਇੰਟ ਨੰਬਰ 3, ਇਸ ਸਾਰੇ ਪ੍ਰਕਰਮ 'ਚ ਜੋ ਇੱਕ ਜੱਜ ਦਾ ਰੋਲ ਆ, ਜੋ ਅੱਜ ਕੱਲ੍ਹ ਹਾਈ ਕੋਰਟ 'ਚ ਤਾਇਨਾਤ ਹੈ ਸੰਚਿਤ ਸ਼ਰਮਾ, ਉਹਦੇ ਬਾਰੇ ਵੀ ਹਾਈ ਕੋਰਟ ਦੀ ਐਡਮਿਨਿਸਟ੍ਰੇਟਿਵ ਸਾਈਡ ਤੇ ਕੋਈ ਕਾਰਵਾਈ ਕਰਨੀ ਬਣਦੀ ਹੈ, ਕਿਉਂਕਿ ਰਿਸ਼ਵਤ ਸਿਰਫ ਰੰਗੇ ਹੱਥੀਂ ਫੜਨ ਨਾਲ ਨਹੀਂ ਸਾਬਤ ਹੁੰਦੀ। ਰਿਸ਼ਵਤ ਲੈਣ ਦੇ ਕਰਨ ਦੇ ਹੋਰ ਬੜੇ ਢੰਗ ਤਰੀਕੇ ਹੁੰਦੇ ਆ। ਗਲਤ ਜਾਣ ਬੁੱਝ ਕੇ ਆਦੇਸ਼ ਜਾਰੀ ਕਰਨ ਦੇ, ਬਲੈਟੈਂਟਲੀ ਰੋਂਗ ਆਦੇਸ਼ ਜਾਰੀ ਕਰਨ ਦੇ ਵਿੱਚ ਵੀ ਸ਼ੰਕੇ ਖੜੇ ਹੋ ਜਾਂਦੇ ਆ। Point number 4 and last, army ਨੂੰ ਵੀ ਅਲਰਟ ਰਹਿਣਾ ਚਾਹੀਦਾ। 2000 ਤੋਂ ਇਹ ਕੇਸ ਅਦਾਲਤ ਦੇ ਵਿੱਚ ਲੋਅਰ ਕੋਰਟ 'ਚ ਸ਼ੁਰੂ ਹੋਇਆ ਤੇ ਫਿਰ 2021 ਦੇ ਵਿੱਚ ਆਰਮੀ ਯਾਨੀ ਕਿ ਏਅਰ ਫੋਰਸ ਪਹਿਲੀ ਚਿੱਠੀ DC Firozpur ਨੂੰ ਲਿਖਦੀ ਹੈ। ਦੱਸੋ ਮੈਨੂੰ ਆਰਮੀ ਜੀ, ਤੁਸੀਂ 21 ਸਾਲ ਸੁੱਤੇ ਕਿਉਂ ਰਹੇ? ਆਪਣੇ ਤੁਸੀਂ ਅੰਦਰ ਝਾਤੀ ਮਾਰੋ, ਕਿਸੇ ਇਹੋ ਜਿਹੇ ਬੰਦਿਆਂ ਨੂੰ ਤੁਸੀਂ ਭਰਤੀ ਤਾਂ ਨਹੀਂ ਕਰੀ ਫਿਰਦੇ, ਅਫਸਰ ਤਾਂ ਨਹੀਂ ਬਣਾਈ ਫਿਰਦੇ ਜਿਹੜੇ ਸਾਡੇ ਦੇਸ਼ ਦੇ ਤੇ ਤੁਹਾਡੀ ਆਪਣੇ ਫੌਜ ਦੇ ਸਾਡੀ ਦੇ ਖੁਦ ਦੁਸ਼ਮਣ ਹੋਣ। Be alert. ਮੈਂ ਆਰਮੀ ਨੂੰ ਇਹ ਸੁਜੈਸ਼ਨ ਦੇਣਾ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।